ਅੱਜ ਅਸੀਂ ਇੱਕ ਅਜਿਹੀ ਮਠਿਆਈ ਬਣਾਉਣ ਜਾ ਰਹੇ ਹਾਂ ਜਿਹੜੀ ਸਾਡੀ ਸਿਹਤ ਦੇ ਲਈ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਹੈ ਤੇ ਇਹਦਾ ਜਿਹੜਾ ਫਲੇਵਰ ਆ, ਟੇਸਟ ਆ, ਬਿਲਕੁਲ ਖੋਏ ਵਰਗਾ ਆਏਗਾ ਤੇ ਇਸ ਨੂੰ ਬਣਾਉਣਾ ਇਸ ਤੋਂ ਵੀ ਜ਼ਿਆਦਾ ਆਸਾਨ ਹੈ। ਇਸ ਨੂੰ ਬਣਾਉਣ ਦੇ ਲਈ ਅਸੀਂ ਸਭ ਤੋਂ ਪਹਿਲੀ ਚੀਜ਼ ਜਿਹੜੀ ਲਈ ਆ, ਉਹ ਹੈ ਜੀ ਇੱਕ ਕੌਲੀ ਚਿੱਟੇ ਵਾਲੇ ਤਿਲ। ਤੁਸੀਂ ਚਿੱਟੇ ਤਿਲ ਜਾਂ ਕਾਲੇ ਤਿਲ ਕੋਈ ਵੀ ਯੂਜ਼ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਪਹਿਲਾਂ ਰੋਸਟ ਕਰ ਲੈਣਾ ਲੋ ਫਲੇਮ ਦੇ ਉੱਪਰ ਤਿੰਨ ਤੋਂ ਚਾਰ ਮਿੰਟ। ਰੋਸਟ ਕਰਨ ਦੇ ਨਾਲ ਇਹਨਾਂ ਦਾ ਜਿਹੜਾ ਅਰੋਮਾ ਹੈ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਚੇਂਜ ਹੋ ਗਿਆ ਤੇ ਆਪਾਂ ਇਹਨਾਂ ਨੂੰ ਠੰਡੇ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਠੰਡੇ ਹੋਣ ਦੇ ਬਾਅਦ ਮਿਕਸੀ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲੈਣਾ। ਨਾਲ ਹੀ ਪੰਜ ਛੇ ਕਾਜੂ ਜਿਹੜੇ ਆ ਉਹ ਮੈਂ ਐਡ ਕਰ ਦਿੱਤੇ ਆ। ਇਹਦੇ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਹੋ ਜਾਏਗਾ। ਜਦੋਂ ਆਪਾਂ ਤਿਲ ਨੂੰ ਗ੍ਰਾਈਂਡ ਕਰਦੇ ਆ ਤਾਂ ਇਹ ਆਪਣਾ ਆਇਲ ਰਿਲੀਜ਼ ਕਰ ਦਿੰਦੇ ਆ, ਇਸ ਕਰਕੇ ਇਹ ਥੋੜੇ ਸਟਿੱਕੀ ਜੇ ਹੋ ਜਾਂਦੇ ਆ ਤੇ ਇਹਦੀਆਂ ਗੁਠਲੀਆਂ ਵੀ ਬਣ ਜਾਂਦੀਆਂ ਵਾ। ਤੇ ਤੁਸੀਂ ਜਦੋਂ ਵੀ ਗ੍ਰਾਈਂਡ ਕਰਨਾ ਹੈ, ਮਿਕਸਰ ਨੂੰ ਰੋਕ ਰੋਕ ਕੇ ਇਸ ਨੂੰ ਚਲਾ ਫਿਰ ਚਲਾਉਣਾ ਵਾ। ਹੁਣ ਆਪਾਂ ਕੜਾਈ ਦੇ ਵਿੱਚ ਇੱਕ ਤੋਂ ਦੋ ਚਮਚ ਦੇ ਕਰੀਬ ਦੇਸੀ ਘਿਓ ਐਡ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਜਿਹੜੀਆਂ ਇਹ ਗੁਠਲੀਆਂ ਬਣੀਆਂ ਹੋਈਆਂ ਵਾ, ਇਹਨਾਂ ਨੂੰ ਪੂਰੀ ਤਰ੍ਹਾਂ ਸੈੱਟ ਕਰ ਦਿਆਂਗੇ। ਇਸ ਨੂੰ ਬਹੁਤ ਜ਼ਿਆਦਾ ਪਕਾਉਣਾ ਨਹੀਂ ਪੈਂਦਾ ਇਸ ਮਿਠਾਈ ਨੂੰ ਬਣਾਉਣ ਦੇ ਲਈ, ਬਸ ਇਸ ਦੇ ਵਿੱਚ ਚੀਜ਼ਾਂ ਨੂੰ ਤੁਸੀਂ ਸੈਟਿੰਗ ਦੇ ਨਾਲ ਪਾਉਂਦੇ ਜਾਣਾ ਹੈ। ਜਦੋਂ ਇਹ ਸਾਡੀਆਂ ਸਾਰੀਆਂ ਗੁਠਲੀਆਂ ਜਿਹੜੀਆਂ ਹੈ ਉਹ ਸੈੱਟ ਹੋ ਜਾਣਗੀਆਂ ਤਾਂ ਆਪਾਂ ਇਸ ਦੇ ਵਿੱਚ ਅਗਲੀ ਚੀਜ਼ ਐਡ ਕਰ ਦਿਆਂਗੇ, ਉਹ ਹੈ ਜੀ ਦੇਸੀ ਖੰਡ। ਇੱਥੇ ਮੈਂ ਤਿੰਨ ਤੋਂ ਚਾਰ ਚਮਚ ਦੇ ਕਰੀਬ ਦੇਸੀ ਖੰਡ ਜਿਹੜੀ ਆ ਉਹ ਐਡ ਕੀਤੀ ਆ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਮਿੱਠਾ ਵੱਧ ਜਾਂ ਘੱਟ ਜਿਹੜਾ ਹੈ ਉਹ ਰੱਖ ਸਕਦੇ ਹੋ। ਵੈਸੇ ਤਿੰਨ ਤੋਂ ਚਾਰ ਚਮਚ ਮਿੱਠਾ ਜਿਹੜਾ ਇਸ ਦੇ ਵਿੱਚ ਸਫੀਸ਼ੀਐਂਟ ਆ, ਨਹੀਂ ਤਾਂ ਤੁਸੀਂ ਜਿੰਨੇ ਤੁਸੀਂ ਤਿਲ ਇਸ ਦੇ ਵਿੱਚ ਐਡ ਕੀਤੇ ਆ ਉਸ ਦਾ ਹਾਫ ਇਸ ਦੇ ਵਿੱਚ ਮਿੱਠਾ ਐਡ ਕਰ ਦਿਓ ਤਾਂ ਬਹੁਤ ਹੀ ਵਧੀਆ ਮਠਿਆਈ ਜਿਹੜੀ ਆ ਉਹ ਬਣ ਕੇ ਰੈਡੀ ਹੁੰਦੀ ਆ। ਇਸ ਦੇ ਇਲਾਵਾ ਅਸੀਂ ਇਸ ਦੇ ਵਿੱਚ ਇੱਕ ਚਮਚ ਦੇ ਕਰੀਬ ਦੁੱਧ ਜਿਹੜਾ ਏ ਉਹ ਐਡ ਕੀਤਾ। ਦੁੱਧ ਇਹ ਰੂਮ ਟੈਂਪਰੇਚਰ ਵਾਲਾ ਨਾਰਮਲ ਦੁੱਧ ਜਿਹੜਾ ਏ ਉਹ ਆਪਾਂ ਐਡ ਕੀਤਾ ਵਾ ਤੇ ਤੁਸੀਂ ਇੱਥੇ ਇਸ ਦੇ ਵਿੱਚ ਮਲਾਈ ਵੀ ਐਡ ਕਰ ਸਕਦੇ ਹੋ ਤੇ ਬਿਨਾਂ ਮਲਾਈ ਵਾਲਾ ਦੁੱਧ ਵੀ ਐਡ ਕਰ ਸਕਦੇ ਹੋ। ਇਹਨਾਂ ਚੀਜ਼ਾਂ ਨੂੰ ਵੀ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਮਿਲਕ ਪਾਊਡਰ। ਮਿਲਕ ਪਾਊਡਰ ਤੁਸੀਂ ਓਨਾ ਯੂਜ਼ ਕਰਨਾ ਹੈ ਜਿੰਨਾ ਤੁਸੀਂ ਤਿਲ ਲਏ ਸੀਗੇ, ਜਾਂ ਤੁਸੀਂ ਉਸ ਦਾ ਹਾਫ ਵੀ ਲੈ ਸਕਦੇ ਹੋ। ਤੇ ਮਿਲਕ ਪਾਊਡਰ ਜੇਕਰ ਤੁਹਾਡੇ ਕੋਲੇ ਨਹੀਂ ਹੈ ਤਾਂ ਤੁਸੀਂ ਇੱਥੇ ਇਸ ਦੇ ਵਿੱਚ ਖੋਆ ਐਡ ਕਰ ਦਿਓ, ਉਹਦੇ ਨਾਲ ਇਹ ਮਿਠਾਈ ਹੋਰ ਵੀ ਜ਼ਿਆਦਾ ਟੇਸਟੀ ਬਣਦੀ ਹੈ। ਪਰ ਮੇਰੇ ਕੋਲੇ ਖੋਆ ਨਹੀਂ ਸੀ, ਇਸ ਕਰਕੇ ਮੈਂ ਇੱਥੇ ਮਿਲਕ ਪਾਊਡਰ ਐਡ ਕੀਤਾ। ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਇਸ ਸਟੇਜ ਦੇ ਉੱਪਰ ਜੇਕਰ ਤੁਹਾਨੂੰ ਲੱਗੇ ਕਿ ਤੁਹਾਡਾ ਜਿਹੜਾ ਮਿਕਸਚਰ ਆ ਉਹ ਡਰਾਈ ਆ ਤਾਂ ਤੁਸੀਂ ਇਸ ਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਐਡ ਕਰ ਲੈਣਾ ਵਾ ਤੇ ਵੈਸੇ ਤਾਂ ਇਹ ਆਪਣੇ ਆਪ ਘਿਓ ਜਿਹੜਾ ਹੈ ਉਹ ਰਿਲੀਜ਼ ਕਰ ਦਿੰਦਾ ਵਾ।
ਜਿਸ ਵੀ ਪਲੇਟ ਜਾਂ ਕੇਕ ਟਿਨ ਦੇ ਵਿੱਚ ਆਪਾਂ ਜਿਸ ਤਰ੍ਹਾਂ ਇਸ ਨੂੰ ਕੱਢ ਰਹੇ ਹਾਂ, ਉਸ ਨੂੰ ਪਹਿਲਾਂ ਤੁਸੀਂ ਘਿਓ ਲਗਾ ਲੈਣਾ ਜਾਂ ਤੇਲ ਲਗਾ ਲੈਣਾ ਵਾ ਤੇ ਫਿਰ ਆਪਾਂ ਇਸ ਦੇ ਵਿੱਚ ਇਸ ਮਿਕਸਚਰ ਨੂੰ ਪਾ ਕੇ ਸੈੱਟ ਕਰ ਦਿਆਂਗੇ। ਤੁਹਾਨੂੰ ਸ਼ਾਇਦ ਲੱਗ ਰਿਹਾ ਹੋਵੇਗਾ ਕਿ ਇਹ ਡਰਾਈ ਆ, ਪਰ ਇਹ ਡਰਾਈ ਬਿਲਕੁਲ ਨਹੀਂ ਹੈ, ਇਹ ਬਿਲਕੁਲ ਪਰਫੈਕਟ ਹੈ ਇਸ ਸਟੇਜ ਦੇ ਉੱਪਰ। ਤੇ ਇਹਨੂੰ ਤੁਸੀਂ ਜੇਕਰ ਥੋੜਾ ਜਿਹਾ ਆਇਲੀ ਵੀ ਰੱਖ ਲਓਗੇ ਤਾਂ ਵੀ ਇਹ ਬਹੁਤ ਵਧੀਆ ਲੁੱਕ ਜਿਹੜੀ ਹੈ ਇਸ ਦੀ ਆਉਂਦੀ ਹੈ, ਮਿਠਾਈ ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਆ। ਉੱਪਰ ਦੀ ਆਪਾਂ ਇਹਦੇ ਬਦਾਮ ਦੀ ਕਤਰਨ ਲਗਾ ਦਿੱਤੀ ਹੈ। ਤੁਸੀਂ ਚਾਹੋ ਤਾਂ ਇੱਥੇ ਕੋਈ ਵੀ ਚੀਜ਼ ਦੇ ਨਾਲ ਇਸ ਨੂੰ ਡੈਕੋਰੇਟ ਕਰ ਸਕਦੇ ਹੋ, ਬਦਾਮ, ਪਿਸਤਾ, ਕਾਜੂ, ਕਿਸੇ ਦੇ ਨਾਲ ਵੀ। ਦੋ ਘੰਟੇ ਲਈ ਇਹਨੂੰ ਆਪਾਂ ਰੂਮ ਟੈਂਪਰੇਚਰ ਦੇ ਉੱਪਰ ਹੀ ਸੈੱਟ ਹੋਣ ਲਈ ਰੱਖ ਦਿੱਤਾ ਸੀ। ਚਾਹੋ ਤਾਂ ਇਹਨੂੰ ਫ੍ਰਿਜ 'ਚ ਰੱਖ ਸਕਦੇ ਹੋ, ਪਰ ਅੱਜ ਕੱਲ੍ਹ ਮੌਸਮ ਠੰਡ ਦਾ ਹੈ ਤਾਂ ਇਸ ਨੂੰ ਫ੍ਰਿਜ ਵਿੱਚ ਰੱਖਣ ਦੀ ਵੀ ਜ਼ਰੂਰਤ ਨਹੀਂ ਹੈ। ਦੋ ਘੰਟੇ ਰੂਮ ਟੈਂਪਰੇਚਰ ਤੇ ਰੱਖ ਦਿਓ ਤਾਂ ਆਪਣੇ ਆਪ ਇਹ ਬਹੁਤ ਵਧੀਆ ਸੈੱਟ ਹੋ ਜਾਂਦੀ ਹੈ। ਫਿਰ ਆਪਾਂ ਇਹਦੇ ਪੀਸਸ ਕੱਟ ਕਰ ਲਾਂਗੇ। ਬਹੁਤ ਹੀ ਆਸਾਨੀ ਨਾਲ ਇਹਦੇ ਪੀਸ ਜਿਹੜੇ ਆ ਉਹ ਕੱਟੇ ਜਾਂਦੇ ਆ ਤੇ ਬਹੁਤ ਹੀ ਈਜ਼ੀਲੀ ਇਹ ਜਿਹੜੀ ਆ ਉਹ ਪੀਸਸ ਜਿਹੜੇ ਆ ਉਹ ਨਿਕਲ ਆਉਂਦੇ ਆ। ਤਿਲ ਜਿਹੜੇ ਆ ਉਹ ਬਾਡੀ ਤੇ ਬੋਨਸ ਦੇ ਲਈ ਬਹੁਤ ਹੀ ਵਧੀਆ ਹੁੰਦੇ ਆ। ਇਹਨੂੰ ਸਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਖਾਣਾ ਚਾਹੀਦਾ ਵਾ। ਤਾਂ ਇਸ ਤਰ੍ਹਾਂ ਜੇਕਰ ਤੁਸੀਂ ਇਸਦੀ ਤਿਲ ਦੀ ਬਰਫੀ ਬਣਾਉਂਦੇ ਹੋ ਤਾਂ ਇਹਦੇ ਨਾਲ ਤੁਹਾਡੀ ਸਿਹਤ ਵੀ ਵਧੀਆ ਤੇ ਸਵਾਦ ਵੀ ਵਧੀਆ। ਤੁਸੀਂ ਅੱਜ ਕੱਲ੍ਹ ਦੇਖਦੇ ਹੋ ਕਿ ਬਾਹਰ ਕਿੰਨੀ ਜ਼ਿਆਦਾ ਜਿਹੜੀ ਵੀ ਅਸੀਂ ਚੀਜ਼ ਲੈ ਕੇ ਆਉਂਦੇ ਆ ਉਹ ਅਨਹਾਈਜੀਨਿਕ ਹੁੰਦੀ ਹੈ ਤੇ ਸਾਨੂੰ ਕਈ ਸਾਰੀਆਂ ਬਿਮਾਰੀਆਂ ਉਲਟਾ ਘੇਰ ਲੈਂਦੀਆਂ ਉਸ ਦੇ ਨਾਲ। ਤਾਂ ਇਸ ਤਰ੍ਹਾਂ ਤੁਸੀਂ ਇਹ ਡਿਲੀਸ਼ੀਅਸ ਜਿਹੀ ਮਠਿਆਈ ਜਿਹੜੀ ਆ ਉਹ ਘਰ ਦੇ ਵਿੱਚ ਹੀ ਬਣਾ ਕੇ ਇੰਜੋਏ ਕਰ ਸਕਦੇ ਹੋ ਤੇ ਇਹਦਾ ਟੈਕਸਚਰ ਬਹੁਤ ਵਧੀਆ ਆਉਂਦਾ ਹੈ, ਟੇਸਟ ਇਹਦਾ ਬਿਲਕੁਲ ਖੋਏ ਵਰਗਾ ਆਏਗਾ ਤੇ ਬਣਾਉਣਾ ਵੀ ਇਸ ਨੂੰ ਬਹੁਤ ਹੀ ਜ਼ਿਆਦਾ ਆਸਾਨ ਹੈ। ਇਸ ਆਸਾਨ ਜਿਹੀ ਮਿਠਾਈ ਨੂੰ ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਉਣਾ ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ ਜੁੜੇ ਰਹਿਣਾ ਜੀ ਸਾਡੇ YouTube channel ਦੇ ਨਾਲ। Thank you.